Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਜਿਮਨੀ ਚੋਣਾਂ ਵਿਚਾਲੇ ਰਾਜਾ ਵੜਿੰਗ ਤੇ ਮਨਪ੍ਰੀਤ ਬਾਦਲ ਨੂੰ ਵੱਡਾ ਝਟਕਾ, ਇਲੈਕਸ਼ਨ ਕਮਿਸ਼ਨ ਨੇ ਨੋਟਿਸ ਕੀਤਾ ਜਾਰੀ। ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਵੱਲੋਂ ਬੱਚਿਆਂ 'ਚ ਨਸ਼ਿਆਂ ਦੀ ਵਰਤੋਂ ਰੋਕਣ ਖਿਲਾਫ ਵੱਡਾ ਐਕਸ਼ਨ, ਪ੍ਰਾਈਵੇਟ ਮੈਂਬਰ ਬਿੱਲ ਕੀਤਾ ਪੇਸ਼। ਰਵਨੀਤ ਸਿੰਘ ਬਿੱਟੂ ਦਾ ਚਰਨਜੀਤ ਚੰਨੀ ਨੂੰ ਮੋੜਵਾਂ ਜਵਾਬ, ਕਿਹਾ ਤੁਸੀਂ ਮੁੱਖ ਮੰਤਰੀ ਬਣ ਕੇ ਨੀਟੂ ਸ਼ਟਰਾਂ ਵਰਗਿਆਂ ਦਾ ਕੰਮ ਖੋਹ ਲਿਆ। ਮੁੜ ਸਿਆਸਤ ਵਿੱਚ ਸਰਗਰਮ ਹੋਏ ਦਲਵੀਰ ਗੋਲਡੀ, ਗਿੱਦੜਬਾਹਾ 'ਚ ਅੰਮ੍ਰਿਤਾ ਵੜਿੰਗ ਦੇ ਹੱਕ 'ਚ ਰਾਜਾ ਵੜਿੰਗ ਨਾਲ ਕੀਤਾ ਚੋਣ ਪ੍ਰਚਾਰ। ਕਾਂਗਰਸ ਦੀ ਸ਼ਿਕਾਇਤ 'ਤੇ ਇਲੈਕਸ਼ਨ ਕਮਿਸ਼ਨ ਦਾ ਵੱਡਾ ਐਕਸ਼ਨ, ਸੁਖਜਿੰਦਰ ਰੰਧਾਵਾ ਦੀ ਸ਼ਿਕਾਇਤ ਮਗਰੋਂ ਡੀਐਸਪੀ ਨੂੰ ਕੀਤਾ ਸਸਪੈਂਡ। ਮੌਸਮ ਵਿਭਾਗ ਵੱਲੋਂ ਨਵੀਂ ਅਪਡੇਟ, ਪੰਜਾਬ ਦੇ ਪੰਜ ਜ਼ਿਲ੍ਹਿਆਂ ਵਿੱਚ ਧੁੰਦ ਦਾ ਯੈਲੋ ਅਲਰਟ ਹੋਇਆ ਜਾਰੀ। ਮੁੱਖ ਮੰਤਰੀ ਦੀ ਕੁੱਟਮਾਰ ਮਾਮਲੇ 'ਚ ਵੱਡੀ ਕਾਰਵਾਈ, ਦੋ ਪੁਲਿਸ ਮੁਲਾਜ਼ਮ ਕੀਤੇ ਸਸਪੈਂਡ। ਸੁਧਾਰ ਲਹਿਰ ਦੇ ਇਲਜ਼ਾਮਾਂ ਦਾ ਐਸਜੀਪੀਸੀ ਪ੍ਰਧਾਨ ਨੇ ਦਿੱਤਾ ਜਵਾਬ, ਕਹੀਆਂ ਵੱਡੀਆਂ ਗੱਲਾਂ। ਗਿੱਦੜਬਾਹਾ ਹਲਕੇ ਵਿੱਚ ਹੋਣ ਜਾ ਰਹੀ ਜਿਮਨੀ ਚੋਣਾਂ ਦੇ ਚੱਲਦਿਆਂ ਚੋਣ ਕਮਿਸ਼ਨ ਵੱਲੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਭਾਜਪਾ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਦੋਵਾਂ ਆਗੂਆਂ ਤੇ ਚੋਣ ਜ਼ਾਬਤੇ ਦੀ ਉਲੰਘਣਾ ਦੇ ਇਲਜ਼ਾਮ ਲੱਗੇ ਹਨ, ਜਿਸ ਦੇ ਚੱਲਦਿਆਂ ਚੋਣ ਕਮਿਸ਼ਨ ਨੇ ਨੋਟਿਸ ਜਾਰੀ ਕਰਦਿਆਂ ਦੋਵਾਂ ਆਗੂਆਂ ਤੋਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਵਾਬ ਮੰਗਿਆ ਹੈ। ਦੱਸਣਯੋਗ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇੱਕ ਮਸਜਿਦ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ ਸੀ, ਜਿਸ ਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਕੀਤੀ ਗਈ ਸੀ, ਜਦਕਿ ਮਨਪ੍ਰੀਤ ਸਿੰਘ ਬਾਦਲ ਦੀ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਵਿੱਚ ਉਹ ਸਰਕਾਰੀ ਨੌਕਰੀਆਂ ਦਿਵਾਉਣ ਦਾ ਵਾਅਦਾ ਕਰ ਰਹੇ ਸਨ। ਇਸ ਮਗਰੋਂ ਚੋਣ ਕਮਿਸ਼ਨ ਨੇ ਵੱਡਾ ਐਕਸ਼ਨ ਲੈਂਦਿਆਂ ਨੋਟਿਸ ਜਾਰੀ ਕਰਕੇ ਦੋਵਾਂ ਆਗੂਆਂ ਤੋਂ ਚੌਵੀ ਘੰਟਿਆਂ ਅੰਦਰ ਜਵਾਬ ਮੰਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਬਠਿੰਡਾ ਦੇ ਐਮਪੀ ਹਰਸਿਮਰਤ ਕੌਰ ਬਾਦਲ ਨੇ Prevention of Drug Abuse Among Children Through School Awareness and Education Bill ਦੋ ਹਜ਼ਾਰ ਚੌਵੀ ਪੇਸ਼ ਕੀਤਾ ਹੈ, ਜਿਸ ਦਾ ਮਕਸਦ ਬੱਚਿਆਂ 'ਚ ਨਸ਼ਿਆਂ ਦੀ ਵਰਤੋਂ ਨੂੰ ਰੋਕਣਾ ਹੈ ਤੇ ਇਸ ਤਹਿਤ ਸਕੂਲਾਂ ਵਿੱਚ ਜਾਗਰੂਕਤਾ ਪ੍ਰੋਗਰਾਮ ਕਰਵਾਏ ਜਾਣ, ਨਸ਼ਿਆਂ ਦੀ ਦੁਰਵਰਤੋਂ ਦੇ ਜੋਖਮਾਂ ਬਾਰੇ ਸ਼ੁਰੂਆਤੀ ਸਿੱਖਿਆ ਦਿੱਤੇ ਜਾਣ ਤੇ ਭਵਿੱਖੀ ਪੀੜ੍ਹੀਆਂ ਦੀ ਸਿਹਤ ਤੇ ਭਲਾਈ ਵਾਸਤੇ ਨਸ਼ਾ ਮੁਕਤ ਵਾਤਾਵਰਣ ਨੂੰ ਉਤਸ਼ਾਹਿਤ ਕੀਤੇ ਜਾਣ ਤੇ ਜ਼ੋਰ ਦਿੱਤਾ ਗਿਆ ਹੈ। ਬਿੱਲ ਪੇਸ਼ ਕਰਦਿਆਂ ਐਮਪੀ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਬਿੱਲ ਦਾ ਮਕਸਦ ਸਕੂਲਾਂ ਵਿੱਚ ਨਸ਼ਿਆਂ ਤੋਂ ਬੱਚਿਆਂ ਲਈ ਸਿੱਖਿਆ ਪ੍ਰਦਾਨ ਕਰਨਾ, ਸ਼ੁਰੂਆਤੀ ਉਮਰ ਵਿੱਚ ਜਾਗਰੂਕਤਾ ਬਣਾਉਣਾ, ਬੱਚਿਆਂ ਨੂੰ ਨਸ਼ਿਆਂ ਦੀ ਦੁਰਵਰਤੋਂ ਦੇ ਜੋਖਮਾਂ ਤੋਂ ਜਾਣੂ ਕਰਵਾਉਣਾ, ਦੁਰਵਰਤੋਂ ਰੋਕਣਾ ਅਤੇ ਉਹਨਾਂ ਨੂੰ ਚੰਗੀ ਚੋਣ ਦੇ ਲਾਇਕ ਬਣਾਉਣਾ ਹੈ। ਬਿੱਲ ਵਿੱਚ ਕਿਹਾ ਗਿਆ ਹੈ ਕਿ ਇਸ ਦਾ ਮਕਸਦ ਨਸ਼ਿਆਂ ਦੀ ਰੋਕਥਾਮ ਲਈ ਜਾਗਰੂਕਤਾ ਸਿੱਖਿਆ ਨੂੰ ਸਾਰੀਆਂ ਸਿੱਖਿਆ ਸੰਸਥਾਵਾਂ ਵਿੱਚ ਪੜ੍ਹਾਈ ਦੇ ਵਿਸ਼ੇ ਵਜੋਂ ਸ਼ਾਮਿਲ ਕਰਵਾਉਣਾ ਹੈ। ਉਹਨਾਂ ਕਿਹਾ ਕਿ ਬਿੱਲ ਦਾ ਮਕਸਦ ਨਸ਼ਿਆਂ ਦੀ ਦੁਰਵਰਤੋਂ ਦੇ ਬੱਚਿਆਂ ਦੇ ਸਿਹਤ 'ਤੇ ਅਸਰ, ਕਾਨੂੰਨੀ ਪਹਿਲੂਆਂ ਤੇ ਸਮਾਜਿਕ ਨਤੀਜਿਆਂ ਬਾਰੇ ਬੱਚਿਆਂ ਨੂੰ ਜਾਗਰੂਕਤਾ ਕਰਨਾ ਅਤੇ ਅਧਿਆਪਕਾਂ ਤੇ ਮਾਪਿਆਂ ਨੂੰ ਨਸ਼ਿਆਂ ਦੀ ਦੁਰਵਰਤੋਂ ਦੇ ਚਿੰਨ੍ਹਾਂ ਦੀ ਪਛਾਣ ਬਾਰੇ ਲੋੜੀਂਦਾ ਮਾਰਗਦਰਸ਼ਨ ਦੇਣ ਦੀ ਵਿਵਸਥਾ ਕਰਨਾ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਸਿੱਖਿਆ ਮੰਤਰਾਲੇ ਨੂੰ ਸਿਹਤ ਤੇ ਪਰਿਵਾਰ ਭਲਾਈ ਮੰਤਰਾਲੇ ਨਾਲ ਰਲ ਕੇ ਲੋੜੀਂਦੀ ਸਿੱਖਿਆ ਦਾ ਮੈਟੀਰੀਅਲ ਪ੍ਰਦਾਨ ਕਰਨਾ ਚਾਹੀਦਾ ਹੈ ਤੇ ਪ੍ਰੋਗਰਾਮਾਂ ਦੀ ਅਸਰਦਾਇਕਤਾ ਦਾ ਨਿਰੰਤਰ ਮੁਲਾਂਕਣ ਕਰਨਾ ਚਾਹੀਦਾ ਹੈ। ਪੰਜਾਬ ਦੀਆਂ ਚਾਰ ਸੀਟਾਂ 'ਤੇ ਹੋਣ ਜਾ ਰਹੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਦਾ ਦੌਰ ਸਿਖਰਾਂ 'ਤੇ ਹੈ। ਇਸ ਦੌਰਾਨ ਸਿਆਸੀ ਆਗੂਆਂ ਵੱਲੋਂ ਚੋਣ ਪ੍ਰਚਾਰ ਦੇ ਨਾਲ-ਨਾਲ ਇੱਕ ਦੂਜੇ 'ਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਹਨ। ਬੀਤੇ ਦਿਨੀਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਸੀ ਕਿ ਰਵਨੀਤ ਸਿੰਘ ਬਿੱਟੂ ਪੰਜਾਬ ਦੇ ਮੁੱਖ ਮੰਤਰੀ ਬਣਨ ਦੇ ਸੁਪਨੇ ਵੇਖ ਰਹੇ ਹਨ, ਪਰ ਇਹ ਕਦੇ ਪੂਰੇ ਨਹੀਂ ਹੋ ਸਕਦੇ। ਚੰਨੀ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਨੀਟੂ ਸ਼ਟਰਾਂ ਵਾਲਾ ਤਾਂ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ ਹੈ, ਪਰ ਰਵਨੀਤ ਬਿੱਟੂ ਨਹੀਂ। ਹੁਣ ਇਸ ਬਿਆਨ 'ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਚਰਨਜੀਤ ਚੰਨੀ ਨੂੰ ਮੋੜਵਾਂ ਜਵਾਬ ਦਿੱਤਾ ਹੈ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਮੁੱਖ ਮੰਤਰੀ ਬਣ ਕੇ ਹਜ਼ਾਰਾਂ ਨੀਟੂ ਸ਼ਟਰਾਂ ਵਾਲਿਆਂ ਵਰਗਿਆਂ ਦਾ ਕੰਮ ਖੋਹ ਲਿਆ ਸੀ। ਕਦੇ ਉਹ ਬੱਕਰੀ ਦੀ ਧਾਰ ਚੋਂਦੇ ਸੀ ਅਤੇ ਕਦੇ ਸੱਪ ਫੜਦੇ ਸੀ ਤੇ ਕਦੇ ਕੁਝ ਹੋਰ ਕਰਦੇ ਸੀ। ਚੰਨੀ ਨੇ ਮੁੱਖ ਮੰਤਰੀ ਬਣ ਕੇ ਉਸ ਕੁਰਸੀ ਨੂੰ ਮਜ਼ਾਕ ਦਾ ਪਾਤਰ ਬਣਾ ਕੇ ਰੱਖ ਦਿੱਤਾ ਸੀ। ਰਵਨੀਤ ਬਿੱਟੂ ਨੇ ਇਹ ਵੀ ਕਿਹਾ ਕਿ ਚਰਨਜੀਤ ਸਿੰਘ ਚੰਨੀ ਸਕੂਲਾਂ ਕਾਲਜਾਂ ਦੀਆਂ ਬੱਚੀਆਂ ਤੋਂ ਲੈ ਕੇ ਮਹਿਲਾ ਆਈ ਏ ਐਸ ਅਫਸਰਾਂ ਤੱਕ ਨਾਲ ਛੇੜਖਾਨੀਆਂ ਕਰਦੇ ਰਹੇ ਹਨ। ਅਜਿਹੇ ਲੋਕ ਤਾਂ ਸਮਾਜ ਵਿੱਚ ਰੱਖਣ ਲਾਇਕ ਨਹੀਂ, ਮੁੱਖ ਮੰਤਰੀ ਤਾਂ ਬਹੁਤ ਦੂਰ ਦੀ ਗੱਲ ਹੈ। ਰਵਨੀਤ ਬਿੱਟੂ ਨੇ ਇਹ ਵੀ ਕਿਹਾ ਕਿ ਚਰਨਜੀਤ ਸਿੰਘ ਚੰਨੀ ਕਾਂਗਰਸ ਦੇ ਇੰਨੇ ਮਹਾਨ ਮੁੱਖ ਮੰਤਰੀ ਨੇ, ਜਿਹੜੇ ਮੁੱਖ ਮੰਤਰੀ ਹੁੰਦੇ ਹੋਏ ਦੋਹਾਂ ਸੀਟਾਂ ਤੋਂ ਹਾਰ ਗਏ ਸੀ ਤੇ ਇੱਕ ਤੋਂ ਜ਼ਮਾਨਤ ਹੀ ਜ਼ਬਤ ਹੋ ਗਈ ਸੀ। ਧੂਰੀ ਦੇ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ, ਜੋ ਹਾਕਮ ਪਾਰਟੀ ਆਪ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡ ਚੁੱਕੇ ਹਨ, ਨੂੰ ਚੋਣ ਪ੍ਰਚਾਰ ਦੌਰਾਨ ਗਿੱਦੜਬਾਹਾ ਵਿੱਚ ਕਾਂਗਰਸ ਦੇ ਸੂਬਾ ਪ੍ਰਧਾਨ ਤੇ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਦੇਖਿਆ ਗਿਆ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਦੇ ਹੱਕ ਵਿੱਚ ਵੀ ਚੋਣ ਪ੍ਰਚਾਰ ਕੀਤਾ। ਇਸ ਮੌਕੇ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਲਾਈਵ ਵੀ ਹੋਏ ਸਨ ਅਤੇ ਰਾਜਾ ਵੜਿੰਗ ਦੇ ਨਾਲ ਵੀ ਦਲਵੀਰ ਗੋਲਡੀ ਨੇ ਪਿੰਡ ਦੋਲਾ ਵਿੱਚ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਦੇ ਚੋਣ ਪ੍ਰਚਾਰ ਵਿੱਚ ਹਿੱਸਾ ਲਿਆ। ਅਤੇ ਹੁਣ ਦਲਵੀਰ ਗੋਲਡੀ ਦੇ ਗਿੱਦੜਬਾਹਾ ਵਿੱਚ ਰਾਜਾ ਵੜਿੰਗ ਨੂੰ ਮਿਲਣ ਆਉਣ ਤੋਂ ਬਾਅਦ ਸਿਆਸੀ ਹਲਕਿਆਂ ਵਿੱਚ ਚਰਚਾ ਸ਼ੁਰੂ ਹੋ ਗਈ ਹੈ ਕਿ ਗੋਲਡੀ ਜਲਦੀ ਹੀ ਕਾਂਗਰਸ ਵਿੱਚ ਵਾਪਸੀ ਕਰ ਸਕਦੇ ਹਨ। ਡੇਰਾ ਬਾਬਾ ਨਾਨਕ ਸੀਟ ਤੋਂ ਹੋ ਰਹੀ ਵਿਧਾਨ ਸਭਾ ਜਿਮਨੀ ਚੋਣ ਦੌਰਾਨ ਹਰਿਆਣਾ ਦੀ ਕੁਰੂਕਸ਼ੇਤਰ ਜੇਲ੍ਹ ਵਿੱਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਵੱਲੋਂ ਵੋਟਰਾਂ ਨੂੰ ਧਮਕਾਉਣ ਦੀ ਸ਼ਿਕਾਇਤ 'ਤੇ ਢੁਕਵੀਂ ਕਾਰਵਾਈ ਨਾ ਕਰਨ ਦੇ ਮਾਮਲੇ 'ਚ ਚੋਣ ਕਮਿਸ਼ਨ ਨੇ ਵੱਡੀ ਕਾਰਵਾਈ ਕੀਤੀ ਹੈ। ਇਲੈਕਸ਼ਨ ਕਮਿਸ਼ਨ ਦੇ ਹੁਕਮਾਂ ਅਨੁਸਾਰ ਡੇਰਾ ਬਾਬਾ ਨਾਨਕ ਦੇ ਡੀਐਸਪੀ ਜਸਵੀਰ ਸਿੰਘ ਨੂੰ ਉਹਨਾਂ ਦੀਆਂ ਮੌਜੂਦਾ ਡਿਊਟੀਆਂ ਤੋਂ ਤੁਰੰਤ ਮੁਕਤ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਦੀ ਥਾਂ 'ਤੇ ਨਵਾਂ ਡੀਐਸਪੀ ਨਿਯੁਕਤ ਕਰਨ ਲਈ ਪੰਜਾਬ ਸਰਕਾਰ ਤੋਂ ਤਿੰਨ ਅਧਿਕਾਰੀਆਂ ਦੇ ਨਾਵਾਂ ਦਾ ਪੈਨਲ ਮੰਗਿਆ ਗਿਆ ਹੈ। ਇਸ ਤੋਂ ਇਲਾਵਾ ਹਰਿਆਣਾ ਜੇਲ੍ਹ ਵਿਭਾਗ ਨੂੰ ਪੱਤਰ ਵੀ ਲਿਖਿਆ ਗਿਆ ਹੈ। ਨਾਲ ਹੀ ਜੱਗੂ ਭਗਵਾਨਪੁਰੀਆ 'ਤੇ ਤਿੱਖੀ ਨਜ਼ਰ ਰੱਖਣ ਦੀ ਬੇਨਤੀ ਕੀਤੀ ਗਈ ਹੈ। ਮੁਲਾਜ਼ਮਾਂ ਦੇ ਆਸ-ਪਾਸ ਇਲਾਕੇ ਦੀ ਬਾਰੀਕੀ ਨਾਲ ਜਾਂਚ ਕਰਨ ਲਈ ਵੀ ਕਿਹਾ ਗਿਆ ਹੈ। ਗੁਰਦਾਸਪੁਰ ਤੋਂ ਸੰਸਦ ਮੈਂਬਰ ਅਤੇ ਡੇਰਾ ਬਾਬਾ ਨਾਨਕ ਤੋਂ ਕਾਂਗਰਸੀ ਉਮੀਦਵਾਰ ਜਤਿੰਦਰ ਕੌਰ ਦੇ ਪਤੀ ਸੁਖਜਿੰਦਰ ਸਿੰਘ ਰੰਧਾਵਾ ਨੇ ਇਸ ਮਾਮਲੇ ਦੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ। ਉਹਨਾਂ ਦਾ ਇਲਜ਼ਾਮ ਸੀ ਕਿ ਹਰਿਆਣਾ ਦੀ ਕੁਰੂਕਸ਼ੇਤਰ ਜੇਲ੍ਹ ਵਿੱਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਵੀਡੀਓ ਕਾਲ ਕਰਕੇ ਲੋਕਾਂ ਨੂੰ ਧਮਕੀਆਂ ਦੇ ਰਿਹਾ ਹੈ ਅਤੇ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਇਹ ਮਾਮਲਾ ਸਥਾਨਕ ਪੁਲਿਸ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਹੈ, ਪਰ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਕੀਤੀ ਗਈ। ਜਿਸ ਮਗਰੋਂ ਹੁਣ ਇਲੈਕਸ਼ਨ ਕਮਿਸ਼ਨ ਨੇ ਵੱਡੀ ਕਾਰਵਾਈ ਕਰਦਿਆਂ ਡੇਰਾ ਬਾਬਾ ਨਾਨਕ ਦੇ ਡੀਐਸਪੀ ਜਸਵੀਰ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ। ਹਿਮਾਲਿਆ ਖੇਤਰ ਵਿੱਚ ਬਰਫ਼ਬਾਰੀ ਨਾ ਹੋਣ ਕਾਰਨ ਪੰਜਾਬ ਤੇ ਚੰਡੀਗੜ੍ਹ ਵਿੱਚ ਤਾਪਮਾਨ ਅਜੇ ਵੀ ਆਮ ਨਾਲੋਂ ਵੱਧ ਹੈ। ਪੰਜਾਬ ਵਿੱਚ ਪੰਜ ਡਿਗਰੀ ਅਤੇ ਚੰਡੀਗੜ੍ਹ ਵਿੱਚ ਚਾਰ ਡਿਗਰੀ ਤਾਪਮਾਨ ਆਮ ਨਾਲੋਂ ਵੱਧ ਪਾਇਆ ਜਾ ਰਿਹਾ ਹੈ। ਇਸ ਦੌਰਾਨ ਪੱਛਮੀ ਹਿਮਾਲਿਆ ਵਿੱਚ ਇੱਕ ਵੈਸਟਰਨ ਡਿਸਟਰਬੈਂਸ ਸਰਗਰਮ ਹੋ ਗਿਆ ਹੈ। ਡਬਲਿਊ ਡੀ ਤੋਂ ਦੂਰੀ ਹੋਣ ਕਾਰਨ ਪੰਜਾਬ 'ਚ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਤਾਪਮਾਨ ਵਿੱਚ ਮਾਮੂਲੀ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਪਾਕਿਸਤਾਨ ਨਾਲ ਲੱਗਦੇ ਪੰਜਾਬ ਦੇ ਪੰਜ ਜ਼ਿਲ੍ਹਿਆਂ ਵਿੱਚ ਵੀ ਧੁੰਦ ਦਾ ਅਸਰ ਦੇਖਿਆ ਗਿਆ ਹੈ, ਜਿਸ ਕਾਰਨ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਅਤੇ ਫਾਜ਼ਿਲਕਾ ਵਿੱਚ ਚੌਦਾਂ ਨਵੰਬਰ ਤੱਕ ਧੁੰਦ ਰਹਿ ਸਕਦੀ ਹੈ। ਬੀਤੇ ਦਿਨੀਂ ਧਰਮਪ੍ਰੀਤ ਸਿੰਘ ਉਰਫ ਮੁੱਖ ਮੰਤਰੀ ਧਮਕਬੇਸ ਨੂੰ ਕੁੱਟਣ ਦੀ ਵੀਡੀਓ ਵਾਇਰਲ ਹੋਈ ਸੀ ਅਤੇ ਇਸ ਵੀਡੀਓ ਵਿੱਚ ਪੁਲਿਸ ਮੁਲਾਜ਼ਮ ਮੁੱਖ ਮੰਤਰੀ ਦੀ ਕੁੱਟਮਾਰ ਕਰਦੇ ਹੋਏ ਨਜ਼ਰ ਆ ਰਹੇ ਸਨ। ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਦੋਵਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ। ਘਟਨਾ ਪਿੰਡ ਦੀਨੇਵਾਲ, ਜ਼ਿਲ੍ਹਾ ਤਰਨਤਾਰਨ ਦੀ ਹੈ। ਮੁੱਖ ਮੰਤਰੀ ਖਿਲਾਫ ਪਿੰਡ ਵਾਲਿਆਂ ਦੀ ਸ਼ਿਕਾਇਤ ਉੱਤੇ ਪੁਲਿਸ ਮੌਕੇ ਉੱਤੇ ਪਹੁੰਚੀ ਸੀ ਅਤੇ ਪੁਲਿਸ ਵੱਲੋਂ ਮੁੱਖ ਮੰਤਰੀ ਧਮਕਬੇਸ ਦੀ ਕੁੱਟਮਾਰ ਕੀਤੀ ਗਈ ਸੀ ਅਤੇ ਵੀਡੀਓ ਵਿੱਚ ਇਹ ਵੀ ਵੇਖਿਆ ਜਾ ਸਕਦਾ ਹੈ ਕਿ ਪੁਲਿਸ ਵੱਲੋਂ ਮੁੱਖ ਮੰਤਰੀ ਨੂੰ ਫੜ ਕੇ ਘੜੀਸਿਆ ਵੀ ਗਿਆ ਹੈ ਅਤੇ ਉਸ ਦੀ ਕੁੱਟਮਾਰ ਕੀਤੀ ਗਈ ਹੈ ਅਤੇ ਹੁਣ ਇਸ ਮਾਮਲੇ ਤੇ ਵੱਡੀ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਦੋਵਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਗਾਤਾਰ ਚੌਥੀ ਵਾਰ ਪ੍ਰਧਾਨ ਬਣੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਵਿੱਚ ਨਵੀਂ ਬਣੀ ਅੰਤਰਿਮ ਕਮੇਟੀ ਦੀ ਪਹਿਲੀ ਇਕੱਤਰਤਾ ਹੋਈ ਹੈ, ਜਿਸ ਤੋਂ ਬਾਅਦ ਪ੍ਰਧਾਨ ਧਾਮੀ ਮੀਡੀਆ ਦੇ ਰੂਬਰੂ ਹੋਏ ਅਤੇ ਸਿੱਖਾਂ ਨਾਲ ਸੰਬੰਧਿਤ ਮਸਲੇ ਵਿਚਾਰੇ ਅਤੇ ਉੱਥੇ ਹੀ ਕਈ ਅਹਿਮ ਮਤੇ ਵੀ ਪਾਸ ਕੀਤੇ ਗਏ। ਇਸ ਮੌਕੇ ਐਡਵੋਕੇਟ ਧਾਮੀ ਨੇ ਕਿਹਾ ਕਿ ਸੁਧਾਰ ਲਹਿਰ ਵੱਲੋਂ ਆਖਿਆ ਜਾ ਰਿਹਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਥੇਦਾਰ ਸਾਹਿਬ ਨਾਲ ਮੀਟਿੰਗਾਂ ਕਰਦੇ ਹਨ। ਉਹਨਾਂ ਨੇ ਕਿਹਾ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਮੁੱਖ ਸੇਵਾਦਾਰ ਹਾਂ, ਮੇਰੀਆਂ ਤਾਂ ਰੋਜ਼ ਹੀ ਉਹਨਾਂ ਨਾਲ ਮੀਟਿੰਗਾਂ ਹੁੰਦੀਆਂ ਹਨ। ਇਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਤਹਿਤ ਕਹਿਣਾ ਸ਼ੁਰੂ ਕੀਤਾ ਹੈ ਕਿ ਗੁਪਤ ਮੀਟਿੰਗ ਹੋਈ ਹੈ। ਉਹਨਾਂ ਕਿਹਾ ਕਿ ਮੈਂ ਕਹਿਣਾ ਚਾਹੁੰਦਾ ਹਾਂ ਕਿ ਸਾਡਾ ਜਥੇਦਾਰ ਸਾਹਿਬ ਨਾਲ ਮਿਲਣਾ ਵੀ ਬੈਨ ਹੈ। ਉਹਨਾਂ ਨੇ ਕਿਹਾ ਕਿ ਸੁਧਾਰ ਲਹਿਰ ਵਾਲੇ ਆਪ ਵੀ ਗਿਆਨੀ ਹਰਪ੍ਰੀਤ ਸਿੰਘ ਨਾਲ ਢਾਈ ਢਾਈ ਘੰਟੇ ਮੁਲਾਕਾਤ ਕਰ ਰਹੇ ਹਨ ਅਤੇ ਇਹਨਾਂ ਵੱਲੋਂ ਹੀ ਸ਼ਿਕਾਇਤ ਦਿੱਤੀ ਗਈ ਹੈ। ਧਾਮੀ ਨੇ ਕਿਹਾ ਕਿ ਹੁਣ ਇਹ ਚਾਹੁੰਦੇ ਹਨ ਕਿ ਫੈਸਲਾ ਵੀ ਇਹਨਾਂ ਦੇ ਮੁਤਾਬਿਕ ਹੋਵੇ, ਨਹੀਂ ਤੇ ਸਿੱਧੇ ਤੌਰ ਤੇ ਕਹਿ ਰਹੇ ਹਨ ਕਿ ਜੇ ਸਾਡੇ ਮੁਤਾਬਿਕ ਫੈਸਲਾ ਨਾ ਹੋਇਆ ਤਾਂ ਅਸੀਂ ਆਪਣਾ ਰੋਸ ਜ਼ਾਹਿਰ ਕਰਾਂਗੇ। ਪ੍ਰਧਾਨ ਧਾਮੀ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਇਕੱਠੇ ਨਜ਼ਰ ਆਉਣਗੇ। ਇਹਨਾਂ ਨੂੰ ਇਸ ਤਰ੍ਹਾਂ ਦੇ ਬੋਲ ਕਬੋਲ ਨਹੀਂ ਬੋਲਣੇ ਚਾਹੀਦੇ, ਜਿਸ ਨਾਲ ਮੁੜ ਆਪਸ ਵਿੱਚ ਬੈਠਣ ਸਮੇਂ ਸ਼ਰਮਿੰਦਗੀ ਮਹਿਸੂਸ ਹੋਵੇ।
ਉਹ ਵੀ ਲੜ ਰਿਹਾ ਖਜ਼ਾਨਾ ਖਾਲੀ ਵਾਲਾ ਗਿੱਦੜ ਬਾਹੇ, ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ, ਲੋਕ ਕਹਿੰਦੇ ਸਮਝ ਹੀ ਨਹੀਂ ਆਉਂਦੀ, ਗੁਰਦਸ਼ੇ ਮਹਿਫਲੇ ਗਰੂਫ। ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਕੀ ਕਹਿ ਗਿਆ ਜੀ। ਹੈ ਜੀ, ਹਾਂ, ਚਾਹ ਨਹੀਂ ਮਿਲਦੀ, ਕਹਿੰਦੇ ਖਜ਼ਾਨਾ ਖਾਲੀ। ਹੱਦ ਹੈ ਯਾਰ, ਚਾਹ ਤਾਂ ਆਪਾਂ ਯਾਰ ਹਰੇਕ ਉਹੀ ਜਾਂਦੇ ਆਉਂਦੇ ਨੂੰ ਪੁੱਛ ਲੈਣਾ, ਬਾਈ ਚਾਹ ਦਾ ਕੱਪ, ਬਾਈ ਚਾਹ ਲੈ ਲੈ। ਚਾਹਾਂ ਨਾ ਖਜ਼ਾਨੇ ਭਰੋਗੇ ਤੁਸੀਂ। ਸੋ ਇਸ ਕਰਕੇ ਇਹਨਾਂ ਤੇ ਯਕੀਨ ਨਾ ਕਰਿਓ। ਪਹਿਲਾਂ ਉੱਥੋਂ ਗਿੱਦੜਬਾਹਾ ਛੱਡ ਕੇ ਬਠਿੰਡੇ ਆ ਗਿਆ, ਜਦੋਂ ਬਠਿੰਡੇ ਵਾਲਿਆਂ ਨੇ ਚੋਪੜਤਾ, ਫੇਰ ਫੇਰ ਹੁਣ ਕਹਿੰਦਾ ਮੈਂ ਵਾਪਸ ਆ ਗਿਆ, ਮੈਨੂੰ ਬਨਵਾਸ ਮਿਲ ਗਿਆ ਸੀ। ਉਹ ਕਹਿੰਦੇ ਕਿਹਨੇ ਦਿੱਤਾ ਸੀ? ਤਾਂ ਅਸੀਂ ਕਦੋਂ ਦਿੱਤਾ ਬਨਵਾਸ? ਨਾ ਹੀ ਖਤਮ ਕੀਤਾ, ਜੇ ਤੈਨੂੰ ਮਿਲ ਵੀ ਗਿਆ ਸੀ ਖਤਮ ਕਦੋਂ ਕੀਤਾ? ਉੱਥੇ ਹੀ ਰਹਿ ਤੂੰ ਹੁਣ। ਹੁਣ ਉਹ ਕਹਾ ਉਹ ਕਹਿੰਦਾ ਕੋਈ ਪੀਆਰਟੀ 'ਚ ਰੱਖੂ ਮੈਂ, ਫਲਾਨੇ ਨੂੰ ਮੈਂ ਰੇਲਵੇ 'ਚ ਰੱਖ ਲੂੰ, ਫਲਾਨੇ ਨੂੰ ਮੈਂ ਕਿੱਥੋਂ ਰੱਖ ਲਓਗੇ ਤੁਸੀਂ? ਜੇ ਨੀਅਤ ਹੁੰਦੀ, ਜਦੋਂ ਜਦੋਂ ਤੁਹਾਡੀਆਂ ਸਰਕਾਰਾਂ ਸੀ, ਜਦੋਂ ਤੁਸੀਂ ਵਿੱਤ ਮੰਤਰੀ ਸੀ, ਤੁਸੀਂ ਉਦੋਂ ਨੌਕਰੀਆਂ ਦੇ ਸਕਦੇ ਸੀ। ਤੁਹਾਨੂੰ ਪਤਾ ਸੀ ਖਜ਼ਾਨੇ 'ਚ ਹੈਗੇ ਨੇ ਪੈਸੇ ਤਨਖਾਹ ਦੇਣ ਜੋਗੇ। ਪੰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦੇ ਕਿਹਾ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਆ ਤੁਹਾਡੇ ਸਾਹਮਣੇ ਖੜਾ, ਪੰਤਾਲੀ ਹਜ਼ਾਰ। ਤੁਹਾਡੇ ਵੀ ਮਿਲੀਆਂ ਹੋਣੀਆਂ, ਆਲੇ ਦੁਆਲੇ ਮਿਲੀਆਂ ਹੋਣੀਆਂ ਤੁਹਾਡੇ ਪਿੰਡਾਂ 'ਚ ਵੀ, ਕਿਉਂਕਿ ਮੈਂ ਇਹ ਨਹੀਂ ਦੇਖਦਾ ਨਾ ਕੋਈ ਰੁਪਈਆ ਨਾ ਕੋਈ ਸਿਫਾਰਿਸ਼। ਪੜੋ, ਇੱਕ ਘਰ 'ਚ ਦੋ ਦੋ ਨੌਕਰੀਆਂ ਵੀ ਮਿਲੀਆਂ ਹੋਈਆਂ, ਭੈਣ ਤੇ ਭਾਈ ਦੋਨੇ ਪੜ੍ਹ ਲਏ, ਨੰਬਰ ਆ ਗਏ। ਸਰਜੀਤਪੁਰੀ ਕੋਠੇ, ਤਿੰਨ ਭੈਣਾਂ ਨੂੰ ਸਰਜੀਤਪੁਰੀ ਕੋਠਿਆਂ 'ਚ ਦੱਸੋ। ਆ ਚੰਨੀ ਹੋਰੀ ਫਿਰਦੇ ਆ, ਪਤਾ ਨਹੀਂ ਚੰਨੀ ਕਹਿੰਦਾ ਕਿ ਕਾਂਗਰਸ ਕੀ ਇਹਦਾ ਨਾਮ, ਆਮ ਆਦਮੀ ਪਾਰਟੀ ਦਾ ਹਰਿੰਦਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਨਹੀਂ ਹੈਗਾ। ਉਹ ਭਾਈ ਇਹ ਸਾਡੇ ਨਹੀਂ ਚੱਲਦਾ, ਇਹ ਤੁਹਾਡੇ ਚੱਲਦਾ ਹੁੰਦਾ ਕੰਮ ਇਹ ਵੀ ਉਮੀਦਵਾਰ ਹੋਰ ਹੁੰਦਾ, ਹਰਾਉਂਦੇ ਕਿਸੇ ਹੋਰ ਨੂੰ ਨੇ, ਜਿਤਾਉਂਦੇ ਕਿਸੇ ਹੋਰ ਨੂੰ ਨੇ। ਇਹ ਲੱਗੇ ਰਹਿੰਦੇ ਨੇ ਇਹੋ ਜਿਹੇ ਕੰਮਾਂ ਤੇ, ਇਹ ਇੱਕ ਦੂਜੇ ਨੂੰ ਲੱਤਾਂ ਖਿੱਚਣ ਤੇ। ਮੈਂ ਸਾਡਾ ਤਾਂ ਭਾਈ ਪਾਰਟੀ ਵੱਲੋਂ ਜਿਹੜਾ ਡਿਸੀਜਨ ਹੈ, ਸਾਡਾ ਆਫੀਸ਼ੀਅਲ ਕੈਂਡੀਡੇਟ ਪਾਰਟੀ ਵੱਲੋਂ ਚੁਣਿਆ ਜਾਂਦਾ, ਚੋਣ ਨਿਸ਼ਾਨ ਆਪਣਾ ਝਾੜੂ ਹੈ। ਤੜਕੇ ਉੱਠ ਕੇ ਮੂੰਹ ਹੱਥ ਧੋ ਕੇ ਵੀਹ ਤਰੀਕ ਨੂੰ ਝਾੜੂ ਵਾਲਾ ਚੋਣ ਨਿਸ਼ਾਨ ਦੱਬ ਕੇ ਹੱਥ ਝਾੜ ਕੇ ਆਰਾਮ ਨਾਲ ਹੀ ਆ ਜਿਓ। ਦੂਜੇ ਕਿਸੇ ਚੋਣ ਨਿਸ਼ਾਨ ਵੱਲ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਵੀ ਉਤਰ ਸਕਦਾ ਅੱਖਾਂ 'ਚ। ਇਹੋ ਜਿਹੇ ਪਾਪੀ ਨੇ ਇਹ, ਇਹੋ ਜਿਹੇ ਪਾਪ ਕੀਤੇ ਇਹਨਾਂ ਨੇ, ਲੋਕ ਲੁੱਟੇ ਹੋਏ ਇਹਨਾਂ ਨੇ। ਬਾਕੀ ਰਹੀ ਗੱਲ ਢਾਈ ਸਾਲਾਂ ਵਾਲੀ, ਢਾਈ ਸਾਲ ਪਹਿਲਾਂ ਵੀ ਤੁਹਾਡੀ ਸਰਕਾਰ ਸੀ, ਤੁਹਾਡਾ ਐਮਐਲਏ ਸੀ, ਢਾਈ ਹੁਣ ਰਹਿ ਗਏ। ਉਦੋਂ ਗਾਹਾਂ ਵਾਲੇ ਵੀ ਪ੍ਰਮਾਤਮਾ ਕਿਰਪਾ ਕਰੂਗਾ, ਕੰਮ ਕਰਾਂਗੇ ਤਾਂ ਤੁਸੀਂ ਹੋਰ ਮੌਕਾ ਦੇ ਦੋਗੇ।
ਵੀ ਜਿਹੜੀ ਇਹ ਜਿਮਣੀ ਚੋਣ ਹੋ ਰਹੀ ਆ, ਇਹਦੇ ਅਠੱਤਰ ਸਾਲਾਂ 'ਚ ਪਹਿਲੀ ਵਾਰ ਕਿਸੇ ਮਹਿਲਾ ਉਮੀਦਵਾਰ ਨੂੰ ਟਿਕਟ ਮਿਲੀ ਆ, ਪਹਿਲੀ ਵਾਰ, ਤੇ ਉਹਦਾ ਨਾਂ ਅਮਰਤਾ ਵੜਿੰਗ।
ਤੇ ਜੋ ਮੇਰੇ ਵੱਡੇ ਵੀਰ ਰਾਜਾ ਵੜਿੰਗ ਦੇ ਧਰਮ ਪਤਨੀ ਨੇ, ਤੇ ਬਾਈ ਨਾਲ ਤਕਰੀਬਨ ਮੈਨੂੰ ਬਾਈ ਸਾਲ ਹੋ ਗਏ, ਬਾਈ ਸਾਲ। ਇਹ ਜੋ ਪਰਿਵਾਰ ਆ, ਹਮੇਸ਼ਾ ਵਰਕਰਾਂ ਦੇ ਨਾਲ ਖੜਨ ਵਾਲਾ ਪਰਿਵਾਰ ਆ। ਤੇ ਅੰਮ੍ਰਿਤਾ ਵੜਿੰਗ ਇਕੱਲਾ ਇਹ ਨਹੀਂ ਵੀ ਉਹ ਰਾਜਾ ਵੜਿੰਗ ਦੀ ਧਰਮ ਪਤਨੀ ਆ, ਉਹ ਇੱਕ ਖੁਦ ਜੁਝਾਰੂ ਲੀਡਰ ਆ ਤੇ ਆਪ ਹਿੰਮਤ ਕਰਨ ਵਾਲੀ ਔਰਤ ਆ, ਤੇ ਮੋਢੇ ਨਾਲ ਮੋਢਾ ਲਾ ਕੇ ਉਹਨੇ ਰਾਜੇ ਵੜਿੰਗ ਦੇ ਅੱਜ ਤੱਕ ਦੇ ਸਫ਼ਰ ਦੇ ਵਿੱਚ ਸਾਥ ਦਿੱਤਾ। ਤੇ ਅੱਜ ਭੈਣੋ, ਸਭ ਤੋਂ ਵੱਧ ਗਿਣਤੀ ਤੁਹਾਡੀ ਹੈ ਇੱਥੇ, ਇਹਦੇ ਲਈ ਮੈਂ ਤੁਹਾਨੂੰ ਵਧਾਈ ਦਿੰਦਾ। ਇਹਦੇ ਮਗਰ ਵੀ ਕਾਰਨ ਇਹੀ ਆ ਵੀ ਅੱਜ ਤੁਹਾਡੇ ਕੋਲੇ ਇੱਕ ਉਹ ਭੈਣ ਆ ਜਿਹਨੂੰ ਤੁਸੀਂ ਬਾਂਹ ਫੜ ਕੇ ਜਾ ਕੇ ਆਪਦਾ ਦੁੱਖ ਦੱਸ ਸਕਦੇ ਹੋ, ਕਿਉਂਕਿ ਬੁੜੀਆਂ ਨੂੰ ਬੁੜੀਆਂ ਨਾਲ ਗੱਲ ਕਰਨ ਦੇ ਵਿੱਚ ਬੜਾ ਸੌਖਾ ਰਹਿੰਦਾ। ਤੇ ਜੇ ਚਾਰ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਉਹਦੇ 'ਚ ਸਭ ਤੋਂ ਵੱਧ ਨਿਗਾਹ ਜੇ ਕਿਸੇ ਸੀਟ ਤੇ ਹੈਗੀ ਆ ਤਾਂ ਉਹ ਗਿੱਦੜਬਾਹਾ ਦੀ ਸੀਟ ਤੇ ਆ। ਤੇ ਬੜੇ ਵੱਡੇ ਵੱਡੇ ਲੀਡਰ ਇੱਥੇ, ਕੋਈ ਕਹਿੰਦਾ ਮੈਂ ਵਣਵਾਸ ਕੱਟ ਕੇ ਆਇਆ, ਕੋਈ ਕਹਿੰਦਾ ਮੈਂ ਕੁਛ ਕਰਕੇ ਆਇਆ, ਪਰ ਸਾਡਾ ਜੋ ਨੌਜਵਾਨ ਭਰਾ ਜਿਹਨੂੰ ਜੇ ਪਾਰਟੀ ਨੇ ਲੁਧਿਆਣੇ ਮੌਕਾ ਦਿੱਤਾ ਤਾਂ ਉਹ ਲੁਧਿਆਣੇ ਜਾ ਕੇ ਜਿੱਤਿਆ। ਜੇ ਤਿੰਨ ਵਾਰ ਗਿੱਦੜਬਾਹਾ ਦੇ ਲੋਕਾਂ ਨੇ ਉਹਨੂੰ ਆਸ਼ੀਰਵਾਦ ਦਿੱਤਾ, ਉਦੋਂ ਬਾਅਦ ਉਹ ਹਿੰਦੁਸਤਾਨ ਦੇ ਵਿੱਚ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ, ਪੂਰੇ ਭਾਰਤ ਦਾ ਪ੍ਰਧਾਨ। ਤੇ ਮੈਂ ਇਹ ਕਹਿਣ ਚ ਗੁਰੇਜ਼ ਨਹੀਂ ਕਰੂੰਗਾ ਕਿ ਆਉਣ ਵਾਲੇ ਸਮੇਂ ਚ ਸਤਾਈ ਚ ਜੇ ਤੁਹਾਡਾ ਸਾਰਿਆਂ ਦਾ ਸਹਿਯੋਗ ਰਿਹਾ ਤਾਂ ਉਹ ਪੰਜਾਬ ਨੂੰ ਲੀਡ ਕਰੂਗਾ ਜਿਹੜਾ ਤੁਹਾਡਾ ਨੌਜਵਾਨ ਆ। ਤੇ ਕੱਲੇ ਕੱਲੇ ਪਿੰਡਾਂ 'ਚ ਮੈਂ ਗਿਆ, ਹਰ ਇੱਕ ਜਗ੍ਹਾ ਤੇ, ਕੱਲ ਵੀ ਅੱਜ ਵੀ, ਰਾਜੇ ਨਾਲ ਕੱਲਾ ਪਾਰਟੀ ਦੇ ਲੋਕਾਂ ਦਾ ਪਿਆਰ ਨਹੀਂ, ਉਹਨੂੰ ਕੋਈ ਆਪਦਾ ਪੁੱਤ ਸਮਝਦਾ ਤੇ ਕੋਈ ਉਹਨੂੰ ਆਪਦਾ ਭਾਈ ਸਮਝਦਾ। ਜਿਵੇਂ ਸਤਿਕਾਰਯੋਗ ਸਰਦਾਰ ਸਾਹਿਬ ਨੇ ਕਿਹਾ ਵੀ ਕੁਛ ਗਿਲੇ ਗੁੱਸੇ ਹੁੰਦੇ ਨੇ ਇੱਕ ਦੂਜੇ ਨਾਲ, ਉਹ ਟੱਬਰ 'ਚ ਹੀ ਹੁੰਦੇ ਨੇ, ਟੱਬਰ 'ਚ ਹੀ ਆਪਾਂ ਖਤਮ ਕਰ ਲੈਨੇ ਆ। ਤੇ ਮੇਰੀ ਤਾਂ ਹੱਥ ਜੋੜ ਕੇ ਇੰਨੀ ਕੁ ਬੇਨਤੀ ਆ, ਮੌਕਾ ਮਿਲਿਆ ਸਾਡੀ ਭੈਣ ਨੂੰ ਇਲੈਕਸ਼ਨ ਲੜਨ ਦਾ, ਤਾਂ ਹੀ ਅਸੀਂ ਸਾਰੇ ਆ, ਮੇਰੇ ਬਾਈ ਹੋਰੀ ਸਰਹੰਦ ਤੋਂ ਖੜੇ ਨੇ, ਕਿੰਨੇ ਹੀ ਨੌਜਵਾਨ ਸਾਥੀ ਜਿਹੜੇ ਬਾਹਰੋਂ ਵੀ ਮਦਦ ਕਰਨ ਆਏ ਨੇ, ਤੇ ਤੁਸੀਂ ਸਾਰੇ ਨਗਰ ਵਾਲੇ ਇੱਥੇ ਖੜੇ ਹੋ। ਇਹ ਮੌਕਾ ਇਸ ਟਾਈਮ ਤੇ ਜੇ ਆਪਾਂ ਪੁਰਾਣੀ ਸਮੇਂ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਦੀ ਚੋਣ ਹਮੇਸ਼ਾ ਸੁਰਖੀਆਂ ਦੇ ਵਿੱਚ ਹੀ ਰਹੀ ਆ, ਚਾਹੇ ਸਤਵੰਜਾ ਦੀ ਗੱਲ ਕਰੀਏ, ਚਾਹੇ ਪਚਾਨਵੇਂ ਦੀ ਗੱਲ ਕਰੀਏ। ਤੇ ਅੱਜ ਉਹ ਮੌਕਾ ਤੁਹਾਡੇ ਕੋਲੇ ਕਿ ਤੁਹਾਡੀ ਇੱਕ ਵੋਟ ਪੰਜਾਬ ਦੇ ਵਿੱਚ ਉਸ ਭੈਣ ਨੂੰ ਜਾ ਕੇ ਬਿਠਾਊਗੀ ਜੋ ਸਾਡੀਆਂ ਭੈਣਾਂ ਦੇ, ਨੌਜਵਾਨਾਂ ਦੇ ਪੜ੍ਹੀ ਲਿਖੀ ਤਰੀਕੇ ਨਾਲ ਜਿਹੜੀ ਤੁਹਾਡੀ ਆਵਾਜ਼ ਬੁਲੰਦ ਕਰੂਗੀ ਤੇ ਤੁਹਾਡੇ ਹੱਕਾਂ ਦੇ ਲਈ ਲੜ ਸਕਦੀ ਆ ਉਹ।
ਤੇ ਉਹਦੇ 'ਚ ਹਿੰਮਤ ਹੈਗੀ ਆ। ਕੱਲਾ ਕੱਲਾ ਜਾਣਾ, ਚਾਹੇ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਚਾਹੇ ਆਪਣਾ ਭਾਈਚਾਰਕ ਸਾਂਝ ਆ, ਕਿਤੇ ਵੀ ਤੁਸੀਂ ਹਰ ਇੱਕ ਬੰਦੇ ਨੂੰ ਇਹ ਬੇਨਤੀ ਕਰਿਓ। ਮੈਂ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ, ਮੈਂ ਤਾਂ ਸਿਰਫ ਇੱਕ ਭਾਈ ਭੈਣ ਦਾ ਜਿਹੜਾ ਰਿਸ਼ਤਾ ਉਹ ਨਿਭਾਉਣਾ ਆ, ਇੱਕ ਆਪਦੇ ਭਰਾ ਦੀ ਮਦਦ ਕਰਨ ਇੱਥੇ ਆਇਆ। ਜਦੋਂ ਮੇਰੀ ਲੋਕ ਸਭਾ ਦੀ ਚੋਣ ਸੀ ਨਾ ਦੋ ਹਜ਼ਾਰ ਬਾਈ ਚ, ਰਾਜਾ ਵੜਿੰਗ ਕੱਲੇ ਕੱਲੇ ਘਰੇ ਜਾ ਕੇ ਆਇਆ ਸੀ ਮੇਰੇ ਵਾਸਤੇ। ਤਪਦੀ ਗਰਮੀ ਸੀ ਉਦੋਂ। ਜੇ ਪ੍ਰਧਾਨ ਉੱਥੇ ਮੇਰੇ ਲਈ ਕੱਲੇ ਕੱਲੇ ਘਰੇ ਗੇੜਾ ਮਾਰ ਸਕਦਾ ਤਾਂ ਮੇਰਾ ਵੀ ਫਰਜ਼ ਬਣਦਾ, ਕਿਉਂਕਿ ਔਖੇ ਸਮੇਂ ਖੜਨਾ ਬਣਦਾ, ਚੰਗੇ ਸਮੇਂ ਤਾਂ ਹਰੇਕ ਹੀ ਨਾਲ ਹੁੰਦਾ। ਤੇ ਮੈਨੂੰ ਬਾਈ ਨੇ ਬੁਲਾਇਆ ਵੀ ਨਹੀਂ, ਪਰ ਮੈਂ ਇੱਕ ਛੋਟਾ ਭਰਾ ਹੋਣ ਦੇ ਨਾਤੇ, ਉਹਦੀ ਮਦਦ ਕਰਨ ਦੇ ਨਾਤੇ ਇੱਥੇ ਪਹੁੰਚਿਆ।
ਚਾਰ ਜੀ ਨੇ ਇਹਦੇ ਘਰ ਦੇ, ਇੱਕ ਇਹ ਹੈ, ਇੱਕ ਇਹਨਾਂ ਦੀ ਧਰਮ ਪਤਨੀ ਹੈ, ਇੱਕ ਛੋਟੀ ਜੀ ਬੱਚੀ ਹੈ, ਇੱਕ ਇਹਨਾਂ ਦੇ ਮਦਰ ਤੇ ਸਿਸਟਰ ਨੇ, ਭੈਣ ਨੇ। ਚਾਰ ਜਾਂ ਪੰਜ ਬੰਦਿਆਂ ਨੂੰ ਸੁਰੱਖਿਅਤ ਕਰਨ ਵਾਸਤੇ ਬਾਰਾਂ ਸੌ ਬੰਦਾ ਪੁਲਿਸ ਦਾ ਲੱਗਾ ਜੀ, ਸਿਪਾਹੀ ਤੋਂ ਲੈ ਕੇ ਏਡੀਜੀਪੀ ਸਿਕਿਉਰਿਟੀ ਬਾਰਾਂ ਸੌ। ਤੇ ਆ ਤੁਹਾਡਾ ਜਿਹੜਾ ਚੱਬੇਵਾਲ ਹੈ, ਇਹ ਹੁਸ਼ਿਆਰਪੁਰ ਚ ਹੀ ਹੈ ਨਾ, ਪੁਲਿਸ ਡਿਸਟ੍ਰਿਕਟ ਕਿਹੜਾ ਹੈ? ਹੁਸ਼ਿਆਰਪੁਰ। ਹੁਸ਼ਿਆਰਪੁਰ ਤੁਹਾਨੂੰ ਪਤਾ ਟੋਟਲ ਨਫਰੀ ਕਿੰਨੀ ਹੈ ਪੁਲਿਸ ਡਿਸਟ੍ਰਿਕਟ ਦੀ? ਟੋਟਲ ਤੇਰਾਂ ਸੌ ਬੰਦਾ, ਟੋਟਲ ਤੇਰਾਂ ਸੌ ਬੰਦਾ ਬਾਈ ਚੌਵੀ ਲੱਖ ਬੰਦਿਆਂ ਨੂੰ ਸੁਰੱਖਿਅਤ ਕਰਨ ਵਾਸਤੇ, ਬਾਈ ਤੇਈ ਲੱਖ ਬੰਦਿਆਂ ਦੀ ਸੁਰੱਖਿਆ ਵਾਸਤੇ, ਮਾਲ ਦੀ ਸੁਰੱਖਿਆ, ਜ਼ਿੰਦਗੀ ਦੀ ਸੁਰੱਖਿਆ ਵਾਸਤੇ ਤੇਰਾਂ ਸੌ। ਇਹ ਚਾਰ ਬੰਦੇ ਜਿਹੜੇ ਨੇ ਇਕੱਲੇ ਵਿੱਚ ਰਹਿੰਦੇ ਜਾਂ ਪੰਜ ਬੰਦੇ ਜਿਹੜੇ ਨੇ, ਉਹਨਾਂ ਵਾਸਤੇ ਗਿਆਰਾਂ ਸੌ। ਕੀ ਇਸ ਕਿਸਮ ਦਾ ਰਾਜ ਅਸੀਂ ਚਾਹਾਂਗੇ? ਮੈਨੂੰ ਚਾਰ ਮਹੀਨੇ ਚਾਹੀਦੇ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ, ਸਹੀ ਹੈ ਕਿ ਨਹੀਂ? ਤੇ ਤਿੰਨਾਂ ਸਾਲਾਂ ਤੇ ਅਜੇ ਤੱਕ ਤਾਂ bhagwant mann ਦਾ ਨਸ਼ਾ ਮੁਕਤ ਨਹੀਂ ਕਰ ਸਕਿਆ। ਤੁਸੀਂ ਮੈਨੂੰ ਦੱਸੋ, ਅਜੇ bhagwant mann ਜਿਹੜਾ ਚੀਫ ਮਿਨਿਸਟਰ ਹੈ ਦਾ, ਜਿਹਦੇ ਜ਼ਰੀਏ ਨਸ਼ਾ ਮੁਕਤ ਕਰਨਾ ਸੀ, ਢਾਈ ਵਜੇ ਹਰ ਦੁਪਹਿਰ ਨੂੰ ਸਿਰ ਸੁੱਟ ਜਾਂਦਾ। ਦੋ ਹਜ਼ਾਰ ਉੱਨੀ ਦੇ ਵਿੱਚ, ਮੇਰੇ ਵੀਰੋ, ਆਹ ਗੱਲ ਚੰਗੀ ਤਰ੍ਹਾਂ ਸੁਣ ਲਓ, ਦੋ ਹਜ਼ਾਰ ਉੱਨੀ ਚ ਇਹਨਾਂ ਆਪ ਵਾਲਿਆਂ ਨੇ ਇੱਕ ਵੱਡਾ ਇਕੱਠ ਕੀਤਾ, ਜਿਸ ਤਰ੍ਹਾਂ ਅੱਜ ਲਾਲੀ ਜੀ ਨੇ ਕੀਤਾ। ਇਸ ਤੋਂ ਵੀ ਪੰਜ ਸੱਤ ਗੁਣਾ ਵੱਡਾ ਇਕੱਠ ਸੀ, ਅੱਠ ਦਸ ਹਜ਼ਾਰ ਬੰਦਾ ਸੀ ਉੱਥੇ ਮਾਨਸੇ। ਇੱਕ ਭਗਵੰਤ ਦੇ ਪਰਿਵਾਰ ਦੇ ਜਿਹੜੇ ਸਾਰੇ ਵੱਡੇ ਮੈਂਬਰ ਨੇ, ਉਹਨਾਂ ਨੂੰ ਖੜਿਆ ਕੀਤਾ, ਸਾਰਿਆਂ ਨੂੰ ਕਿਹਾ ਕਿ ਅੱਜ ਬਹੁਤ ਵੱਡੀ ਅਸੀਂ ਇੱਕ ਇਤਿਹਾਸਕ ਰੈਲੀ ਬੁਲਾਈ ਹੈ, ਇਤਿਹਾਸਕ ਫੈਸਲਾ ਹੋਣਾ ਹੈ। ਫੈਸਲਾ ਕੀ ਸੀ? ਆਪਣੇ ਬਜ਼ੁਰਗਾਂ ਦੇ ਸਿਰ ਤੇ ਹੱਥ ਰਖਵਾਇਆ ਇਹਦਾ ਤੇ ਯਕੀਨ ਦਿਵਾਇਆ ਕਿ ਅੱਜ ਤੋਂ ਬਾਅਦ bhagwant mann ਜਿਹੜਾ ਹੈ ਇਹ ਸ਼ਰਾਬ ਦਾ ਸੇਵਨ ਨਹੀਂ ਕਰੇਗਾ। ਤੇ ਤੀਜੇ ਦਿਨ ਹੀ ਡੰਗਰਾਂ ਦੀ ਖੁਰਲੀ ਚ ਪਾਇਆ ਗਿਆ ਸੀ।